ਕਿ ਜੋ ਫਰੀਦਕੋਟ ਤੋਂ MP Sarabjit Singh ji Khalsa ਹੈ, ਉਹਨਾਂ ਨੇ ਅੱਜ lok sabha ਸਪੀਕਰ ਨਾਲ ਮੁਲਾਕਾਤ ਕੀਤੀ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਅਸੀਂ 5 ਤਰੀਕ ਨੂੰ ਉਹਨਾਂ ਨੂੰ ਸਹੁੰ ਚੁਕਾਵਾਂਗੇ। ਪਰ ਅਜੇ ਸਰਕਾਰੀ ਤੌਰ 'ਤੇ, ਅਧਿਕਾਰਕ ਤੌਰ 'ਤੇ ਇਹਦੀ ਕੋਈ ਸਾਨੂੰ ਜਾਣਕਾਰੀ ਨਹੀਂ ਦਿੱਤੀ ਗਈ। ਆਉਣ ਵਾਲੇ ਸਮੇਂ 'ਚ ਵੀ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹ ਉਹਨਾਂ ਨੂੰ ਪਰਮਾਨੈਂਟ ਉਹਨਾਂ ਦੀ ਰਿਹਾਈ ਅਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਹੋਣੀ ਚਾਹੀਦੀ ਆ ਕਿ ਉਹ ਜੋ ਏਡਾ ਵੱਡਾ ਮਾਰਜਨ ਨਾਲ ਲੋਕਾਂ ਨੇ ਉਹਨਾਂ ਨੂੰ ਖਡੂਰ ਸਾਹਿਬ ਦੇ ਹਲਕਿਆਂ ਨੇ ਨੁਮਾਇੰਦਗੀ ਦਿੱਤੀ, ਜ਼ਿੰਮੇਵਾਰੀ ਦਿੱਤੀ ਆ, ਉਹ ਜ਼ਿੰਮੇਵਾਰੀ ਨੂੰ ਨਿਭਾ ਸਕਣ। ਲੋਕਾਂ ਨੂੰ ਝੂਠੇ ਪਰਚਿਆਂ 'ਚ ਉਲਝਾਉਣ ਵਾਸਤੇ ਤੇ ਇਹਨਾਂ ਕੋਲ ਸਮਾਂ ਹੈਗਾ, ਅਤੇ ਪਰ ਜਿਹੜਾ ਸੱਚਾ ਕੰਮ ਕਰਨ ਵਾਸਤੇ ਜੋ ਲੋਕਾਂ ਬੜੇ ਬੜੇ ਲੋਕਾਂ ਇਹ ਨਸ਼ੇ ਦਾ ਧੰਦਾ ਕਰ ਰਹੇ, ਉੱਧਰ ਕਿਉਂ ਨਹੀਂ ਖਿਆਲ ਕੀਤਾ ਜਾ ਰਿਹਾ।
ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ lok sabha ਹਲਕਾ ਖਡੂਰ ਸਾਹਿਬ ਤੋਂ ਭਾਰੀ ਬਹੁਮਤ ਦੇ ਨਾਲ ਸੰਸਦ ਮੈਂਬਰ ਚੁਣੇ ਗਏ ਸਨ ਔਰ ਉਹਨਾਂ ਦੀ ਚੋਣ ਸਮੇਂ ਵੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਸਨ, ਤਾਂ ਅਜੇ ਹੁਣ ਤੱਕ ਵੀ ਨਜ਼ਰਬੰਦ ਨੇ। ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ, ਲੇਕਿਨ ਹੁਣ ਸਰਕਾਰ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਸਹੁੰ ਜਿਹੜੀ ਹੈ ਚੁਕਾਈ ਜਾਵੇ। ਅੱਜ ਅਸੀਂ ਇਸ ਖਬਰ ਤੋਂ ਬਾਅਦ ਉਹਨਾਂ ਦੇ ਪਿੰਡ ਪਹੁੰਚੇ ਹਾਂ, ਉਹਨਾਂ ਦੇ ਪਿਤਾ ਜੀ Tarsem Singh ਨਾਲ ਗੱਲਬਾਤ ਕੀਤੀ ਆ। ਪਿੰਡ ਸਾਰਾ ਕੀ, ਤਕਰੀਬਨ ਸਮੁੱਚਾ ਹਲਕਾ ਖਡੂਰ ਸਾਹਿਬ ਜਿਹੜਾ ਉਹਨਾਂ ਦੇ ਮਨਾਂ 'ਚ ਬੜੀ ਖੁਸ਼ੀ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ ਕਿ ਉਹਨਾਂ ਵੱਲੋਂ ਜੋ ਨੁਮਾਇੰਦਾ ਚੁਣਿਆ ਗਿਆ ਸੀਗਾ, ਉਸ ਨੂੰ ਹੁਣ ਸਰਕਾਰ ਜਿਹੜੀ ਆ ਸਹੁੰ ਚੁਕਾਉਣ ਜਾ ਰਹੀ, ਸੰਵਿਧਾਨ ਦੀ ਸਹੁੰ ਚੁਕਾਉਣ ਜਾ ਰਹੀ ਆ। ਪਰਿਵਾਰ ਨੇ ਬਹੁਤ ਜ਼ਿਆਦਾ ਖੁਸ਼ੀ ਦਾ ਇਜ਼ਹਾਰ ਕੀਤਾ, ਖੁਸ਼ੀ ਦਾ ਪ੍ਰਗਟਾਵਾ ਕੀਤਾ, ਜਿੱਥੇ ਉਹਨਾਂ ਨੇ ਸਰਕਾਰਾਂ ਦਾ ਜਾਂ ਸਾਂਸਦ ਸਰਬਜੀਤ ਸਿੰਘ ਦਾ ਧੰਨਵਾਦ ਕੀਤਾ। ਉਹਨਾਂ PTC news ਦਾ ਵੀ ਆਪਣੇ ਤਹਿ ਦਿਲੋਂ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਉਹਨਾਂ ਦੀਆਂ ਖਬਰਾਂ ਉਹਨਾਂ ਦੇ ਮੁੱਦਤਾਂ ਦੇ ਨਾਲ ਇਸ PTC news channel ਤੇ ਵਿਖਾਏ ਆ। ਆਓ ਜਿਹਨਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਉਹ ਕਿਵੇਂ ਮਹਿਸੂਸ ਕਰ ਰਹੇ ਨੇ, ਉਹਨਾਂ ਦੇ ਪਿਤਾ Tarsem Singh ਨਾਲ ਗੱਲਬਾਤ ਕਰਨ ਵਾਸਤੇ ਉਹਨਾਂ ਦੇ ਅੱਜ ਜੱਲੂਪੁਰ ਖੈੜਾ ਗ੍ਰਹਿ ਵਿਖੇ ਪਹੁੰਚੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਖਬਰਾਂ ਚੱਲ ਰਹੀਆਂ ਕਿ ਉਹਨਾਂ ਨੂੰ 5 ਤਰੀਕ ਨੂੰ ਸਹੁੰ ਚੁਕਾਈ ਜਾ ਰਹੀ ਹੈ, ਇਹ ਵੈਸੇ ਤਾਂ ਸਾਨੂੰ ਮੀਡੀਆ ਦੇ ਥਰੂ ਹੀ ਪਤਾ ਲੱਗ ਰਿਹਾ। ਇਸ ਗੱਲ ਦੀ ਇਸ ਕਰਕੇ ਥੋੜ੍ਹੀ ਜਿਹੀ ਅਸੀਂ ਇਸ ਜਾਣਕਾਰੀ ਨੂੰ ਪੁਖਤਾ ਮੰਨ ਰਹੇ ਹਾਂ ਕਿ ਜੋ ਫਰੀਦਕੋਟ ਤੋਂ MP Sarabjit Singh ji Khalsa ਹੈ, ਉਹਨਾਂ ਨੇ ਅੱਜ lok sabha ਸਪੀਕਰ ਨਾਲ ਮੁਲਾਕਾਤ ਕੀਤੀ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਅਸੀਂ 5 ਤਰੀਕ ਨੂੰ ਉਹਨਾਂ ਨੂੰ ਸਹੁੰ ਚੁਕਾਵਾਂਗੇ। ਇਸ ਕਰਕੇ ਮੇਰਾ ਖਿਆਲ ਹੈ ਕਿ ਚਲੋ ਇਸ ਖਬਰ ਨੂੰ ਸਹੀ ਮੰਨਿਆ ਜਾ ਸਕਦਾ, ਪਰ ਅਜੇ ਸਰਕਾਰੀ ਤੌਰ 'ਤੇ, ਅਧਿਕਾਰਕ ਤੌਰ 'ਤੇ ਇਹਦੀ ਕੋਈ ਸਾਨੂੰ ਜਾਣਕਾਰੀ ਨਹੀਂ ਦਿੱਤੀ ਗਈ। ਅਤੇ ਮੇਰਾ ਖਿਆਲ ਹੈ ਕਿ ਜੇ ਇਹ ਸਰਕਾਰ ਨੇ ਫੈਸਲਾ ਲਿਆ ਕਿ ਉਹਨਾਂ ਨੂੰ 4 ਦਿਨ ਦੀ ਪਰੋਲ ਦੇਣ ਦਾ ਜਾਂ ਉਹਨਾਂ ਨੂੰ ਸਹੁੰ ਚੁਕਾਉਣ ਦਾ, ਤਾਂ ਇਹ ਵੈਸੇ ਤਾਂ ਕਾਫੀ ਦੇਰੀ ਨਾਲ ਲਿਆ ਗਿਆ ਫੈਸਲਾ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਕਿਉਂਕਿ ਉਹਨਾਂ ਦਾ ਫੈਸਲਾ ਜੋ ਪਹਿਲਾਂ ਉਹਨਾਂ ਨੂੰ 25 ਤਰੀਕ ਨੂੰ, 26 ਤਰੀਕ ਨੂੰ ਸਾਰਿਆਂ ਲੋਕਾਂ ਨੂੰ ਦੂਜੇ MP ਨੂੰ ਸਹੁੰ ਚੁਕਾਈ ਗਈ, ਉਦੋਂ ਚੁਕਾਈ ਜਾਣੀ ਚਾਹੀਦੀ ਸੀ। ਅਤੇ ਜਿਹੜਾ lok sabha ਦਾ ਸੈਸ਼ਨ ਅੱਗੇ ਗਿਆ, ਉਹਦੇ 'ਚ ਵੀ ਉਹਨਾਂ ਨੂੰ ਆਪਣੇ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ। ਇਹ ਜੋ ਲੇਟ ਹੋ ਗਿਆ, ਚਲੋ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹ ਉਹਨਾਂ ਨੂੰ ਪਰਮਾਨੈਂਟ ਉਹਨਾਂ ਦੀ ਰਿਹਾਈ ਅਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਹੋਣੀ ਚਾਹੀਦੀ ਆ ਕਿ ਉਹ ਜੋ ਏਡਾ ਵੱਡਾ ਮਾਰਜਨ ਨਾਲ ਲੋਕਾਂ ਨੇ ਉਹਨਾਂ ਨੂੰ ਖਡੂਰ ਸਾਹਿਬ ਦੇ ਹਲਕਿਆਂ ਨੇ ਨੁਮਾਇੰਦਗੀ ਦਿੱਤੀ, ਜ਼ਿੰਮੇਵਾਰੀ ਦਿੱਤੀ ਆ, ਉਹ ਜ਼ਿੰਮੇਵਾਰੀ ਨੂੰ ਨਿਭਾ ਸਕਣ।
ਤੁਸੀਂ ਉਹਨਾਂ ਦੀ ਰਿਹਾਈ ਦੀ ਤੁਹਾਨੂੰ ਜਦੋਂ ਆਪਣੇ ਉਹਨਾਂ ਦੀ ਪੈਰੋਲ ਮਿਲਣ ਦੀ ਤੁਹਾਨੂੰ ਖਬਰ ਮਿਲੀ ਆ, ਤੁਸੀਂ ਕਿਹਾ ਵੀ ਸਾਨੂੰ ਅਧਿਕਾਰਤ ਤੌਰ 'ਤੇ ਸਰਕਾਰ ਵੱਲੋਂ ਜਾਂ ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਸੂਚਿਤ ਨਹੀਂ ਕੀਤਾ ਗਿਆ। ਕੀ ਤੁਹਾਨੂੰ ਕੋਈ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਕੋਈ ਆਗਿਆ ਮਿਲੀ ਆ ਜਾਂ ਤੁਸੀਂ ਮੁਲਾਕਾਤ ਕਰਨ ਵਾਸਤੇ ਉਹਨਾਂ ਨਾਲ ਜਾ ਰਹੇ ਹੋ?
ਨਹੀਂ, ਅਸੀਂ ਵੈਸੇ ਤਾਂ ਜਾਵਾਂਗੇ ਉੱਦਾਂ, ਪਰ ਸਾਨੂੰ ਨਾ ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੀ ਮੁਲਾਕਾਤ ਹੋ, ਸਾਨੂੰ ਸਰਕਾਰੀ ਤੌਰ 'ਤੇ ਕੋਈ ਵੀ ਇਹਦੇ ਬਾਰੇ 'ਚ ਜਾਣਕਾਰੀ ਨਹੀਂ ਦਿੱਤੀ ਗਈ। ਇਹ ਸਾਨੂੰ ਮੀਡੀਆ ਦੇ ਥਰੂ ਹੀ ਜੋ ਕੁਛ ਇਹ ਖਬਰਾਂ ਮਿਲ ਰਹੀਆਂ ਅਤੇ ਅਸੀਂ ਉੱਦਾਂ ਪਰਿਵਾਰ ਦੇ ਇੱਕ ਦੋ ਜੀਅ ਉੱਥੇ ਅਸੀਂ ਪਹੁੰਚਾਂਗੇ। ਜੇ ਮੌਕਾ ਕੋਈ ਗੱਲਬਾਤ ਕਰਨ ਦਾ ਮੌਕਾ ਮਿਲੂਗਾ ਤਾਂ ਅਸੀਂ ਉਹਨਾਂ ਨਾਲ ਕਰਾਂਗੇ। ਅਤੇ ਬਾਕੀ ਸਾਡੀ ਤਾਂ ਸਰਕਾਰ ਨੂੰ ਇਹ ਬੇਨਤੀ ਹੈ ਕਿ ਜੇ ਉਹਨਾਂ ਨੂੰ ਤੁਰੰਤ ਨਹੀਂ ਰਿਹਾਅ ਕੀਤਾ ਜਾ ਸਕਦਾ, ਥੋੜ੍ਹਾ ਕੋਈ ਸਮਾਂ ਲੱਗ ਸਕਦਾ, ਤਾਂ ਉਹਨਾਂ ਨੂੰ ਪਰੋਲ ਉਹਨਾਂ ਦੀ ਵਧਾ ਕੇ ਅਤੇ ਜਿਹੜੇ ਖਡੂਰ ਸਾਹਿਬ ਦੇ ਹਲਕੇ ਦੇ ਵੋਟਰ ਆ ਜਾਂ ਪੰਜਾਬ ਦੇ ਲੋਕ ਆ, ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਅਤੇ ਉਹਨਾਂ ਦੀਆਂ ਜਿਹੜੀਆਂ ਉਹ ਜਿੱਦਾਂ 15 ਮਹੀਨੇ ਤੋਂ ਅੰਦਰ ਆ ਅਤੇ ਲੋਕਾਂ ਦੀਆਂ ਸਮੱਸਿਆਵਾਂ, ਜੋ ਨਸ਼ੇ ਦਾ ਜੋ ਕਹਿਰ ਚੱਲ ਰਿਹਾ ਜਾਂ ਕੋਈ ਹੋਰ ਜਿਹੜੇ ਮਸਲੇ ਆ, ਉਹ ਉਹਨਾਂ ਦੇ ਧਿਆਨ 'ਚ ਆਉਣ ਅਤੇ ਉਹ ਆਉਣ ਵਾਲੇ ਸੈਸ਼ਨ 'ਚ ਜਦੋਂ ਉਹਨਾਂ ਨੂੰ ਕੋਈ ਪਾਰਲੀਮੈਂਟ 'ਚ ਮੌਕਾ ਮਿਲਦਾ ਤਾਂ ਉਹ ਆਪਣੇ ਹਲਕੇ ਦੀ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਵਾ, ਉਹਨਾਂ ਬਾਰੇ ਆਵਾਜ਼ ਚੁੱਕ ਸਕਣ।
ਇਹ ਖਡੂਰ ਸਾਹਿਬ lok sabha ਹਲਕਾ ਦਾ ਖਡੂਰ ਸਾਹਿਬ ਆ, ਉੱਥੋਂ ਦੇ ਵੋਟਰਾਂ ਦੀ ਜਿਨ੍ਹਾਂ ਨੇ ਭਾਰੀ ਤਾਦਾਦ 'ਚ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ, ਉਸ ਤੋਂ ਇਲਾਵਾ ਤੁਹਾਡੇ ਆਪਣੇ ਨਗਰ ਨਿਵਾਸੀ ਜਾਂ ਤੁਹਾਡੇ ਪਰਿਵਾਰ ਦੇ ਵਿੱਚ ਇਸ ਖਬਰ ਤੋਂ ਬਾਅਦ ਕੀ ਮਹਿਸੂਸ ਕੀਤਾ ਜਾ ਰਿਹਾ?
ਨਹੀਂ, ਇਹ ਤੋਂ ਪਹਿਲਾਂ ਜੀ ਸੰਗਤਾਂ 'ਚ ਬਹੁਤ ਉਹ ਤਰ੍ਹਾਂ ਦੇ ਸ਼ੰਕੇ ਸੀਗੇ, ਜਿੱਦਾਂ ਦੇ ਕਈ ਮੀਡੀਆ 'ਚ ਖਬਰਾਂ ਸੀ ਜੀ ਉਹਨਾਂ ਦੇ ਇੰਨੇ ਦਿਨਾਂ ਤੋਂ ਬਾਅਦ ਉਹਨਾਂ ਦੀ ਸੰਸਦ ਮੈਂਬਰ ਰੱਦ ਹੋ ਜੂਗੀ, ਹੋ ਜੂਗੀ। ਸਾਨੂੰ ਤਾਂ ਪੂਰਨ ਭਰੋਸਾ ਸੀਗਾ ਕਿ ਇਹ ਜਿਹੜੇ ਉਹਨਾਂ ਦਾ ਸੰਵਿਧਾਨਕ ਹੱਕ ਆ, ਇਹ ਉਹਨਾਂ ਨੂੰ ਜੋ ਉਹਨਾਂ ਦੀ ਮੈਂਬਰੀ ਲੋਕਾਂ ਨੇ ਚੁਣ ਕੇ ਭੇਜਿਆ ਅਤੇ ਉਹਦੇ 'ਚ ਜੋ ਵੀ ਅਗਲੀ ਕਾਰਵਾਈਆਂ ਉਹ ਸਰਕਾਰ ਪੂਰੀਆਂ ਕਰੂਗੀ। ਪਰ ਫਿਰ ਵੀ ਲੋਕਾਂ ਦੇ ਮਨ 'ਚ ਜਿੱਦਾਂ ਮੀਡੀਆ 'ਤੇ ਕਈ ਇੱਥੇ ਨੈਗੇਟਿਵ ਖਬਰਾਂ ਚੱਲਦੀਆਂ ਵੀ ਇਹੋ ਜਿਹੀਆਂ ਕਾਫੀ, ਫਿਰ ਸਾਨੂੰ ਕਈ ਤਰ੍ਹਾਂ ਦੇ ਫੋਨ ਆਉਂਦੇ ਸੀਗੇ ਅਤੇ ਮੇਰਾ ਖਿਆਲ ਹੈ ਕਿ ਇਹਦੇ ਨਾਲ ਕਾਫੀ ਹੱਦ ਤੱਕ ਇਹ ਮਾਮਲਾ ਕਲੀਅਰ ਹੋ ਜਾਊਗਾ ਕਿ ਉਹ ਸੰਸਦ ਮੈਂਬਰ ਬਣ ਗਏ ਪੱਕੇ ਤੌਰ 'ਤੇ। ਅਤੇ ਦੂਸਰਾ ਇਹ ਲੋਕ ਇਹ ਵੀ ਚਾਹ ਰਹੇ ਆ ਕਿ ਉਹਨਾਂ ਨੂੰ ਜਲਦੀ ਜਲਦੀ ਰਿਹਾਅ ਕੀਤਾ ਜਾਵੇ। ਲੋਕਾਂ ਨੂੰ ਝੂਠੇ ਪਰਚਿਆਂ 'ਚ ਉਲਝਾਉਣ ਵਾਸਤੇ ਤਾਂ ਇਹਨਾਂ ਕੋਲ ਸਮਾਂ ਹੈਗਾ, ਅਤੇ ਪਰ ਜਿਹੜਾ ਸੱਚਾ ਕੰਮ ਕਰਨ ਵਾਸਤੇ ਜੋ ਲੋਕਾਂ ਬੜੇ ਬੜੇ ਲੋਕਾਂ ਇਹ ਨਸ਼ੇ ਦਾ ਧੰਦਾ ਕਰ ਰਹੇ, ਉੱਧਰ ਕਿਉਂ ਨਹੀਂ ਖਿਆਲ ਕੀਤਾ ਜਾ ਰਿਹਾ? ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਇਹ ਸਰਕਾਰ ਨਸ਼ੇ ਨੂੰ ਪ੍ਰਮੋਟ ਕਰਨ ਦਾ ਕੰਮ ਕਰ ਰਹੀ ਆ, ਕਿਉਂਕਿ ਜੇ ਅੰਮ੍ਰਿਤਪਾਲ ਨਸ਼ਿਆਂ ਦੇ ਖਿਲਾਫ ਕੰਮ ਕਰ ਰਿਹਾ ਸੀ ਅਤੇ ਨਸ਼ਿਆਂ ਦੇ ਜਿਹੜੀ ਲੋਕਾਂ ਨੂੰ ਇਹ ਉਹਨਾਂ ਤੋਂ ਕਾਫੀ ਉਮੀਦ ਸੀ ਪਹਿਲਾਂ ਵੀ, ਅਤੇ ਅੱਜ ਵੀ ਉਹਨਾਂ ਨੇ ਵੋਟਾਂ ਇਸੇ ਕਰਕੇ ਉਹਨਾਂ ਨੂੰ ਪਾਈਆਂ ਕਿ ਉਹ ਨਸ਼ਿਆਂ ਲਈ ਲੜ ਸਕਦੇ ਆ ਅਤੇ ਨਸ਼ਿਆਂ ਨੂੰ ਰੋਕ ਸਕਦੇ ਆ। ਇਸ ਕਰਕੇ ਮੇਰਾ ਖਿਆਲ ਸਰਕਾਰ ਜੇ ਚਾਹੁੰਦੀ ਆ ਕਿ ਨਸ਼ਿਆਂ ਨੂੰ ਘੱਟ ਕੀਤਾ ਜਾਣਾ ਚਾਹੀਦਾ ਜਾਂ ਖਤਮ ਕੀਤਾ, ਪੰਜਾਬ ਦੀ ਧਰਤੀ ਤੋਂ ਖਤਮ ਕੀਤਾ ਜਾ ਸਕਦਾ, ਅਤੇ ਉਹਨਾਂ ਨੂੰ ਜਿਹੜੇ ਸੁਹਿਰਦ ਬੰਦੇ ਆ ਜਾਂ ਅੰਮ੍ਰਿਤਪਾਲ ਵਰਗੇ ਜਾਂ ਹੋਰ ਵੀ ਆ, ਉਹਨਾਂ ਨੂੰ ਇਸ ਮਾਮਲੇ 'ਚ ਰਿਹਾਅ ਕਰਕੇ ਉਹਨਾਂ ਨੂੰ ਇਹ ਮੌਕਾ ਦੇਣਾ ਚਾਹੀਦਾ ਅਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸਰਕਾਰ ਨੂੰ ਕਿ ਉਹ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਲੜੀ ਜਾ ਸਕੇ ਅਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ।
ਉਹਨਾਂ ਦੇ ਪਿਤਾ ਜੀ ਨੇ ਵੇਖੋ ਜੀ ਬੜੀ ਹਲੀਮੀ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਜਿੱਥੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹ ਪੈਰਲ ਜਿਹੜੀ ਸੀ ਉਹਨਾਂ ਨੂੰ ਪਹਿਲੋਂ ਮਿਲ ਜਾਣੀ ਚਾਹੀਦੀ ਸੀ, ਸਹੁੰ ਜਿਹੜੀ ਪਹਿਲੋਂ ਚੁਕਾਉਣੀ ਚਾਹੀਦੀ ਸੀ, ਲੇਕਿਨ ਫਿਰ ਵੀ ਉਹਨਾਂ ਕਿਹਾ ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ ਗੀ, ਪਰ ਉਹ ਚਾਹੁੰਦੇ ਵੀ ਉਹਨਾਂ ਦੀ ਪੈਰਲ 'ਚ ਵਾਧਾ ਕੀਤਾ ਜਾਵੇ ਤਾਂ ਜੋ ਕਿ ਉਹ ਹੁਣ ਸੰਸਦ ਵਜੋਂ ਆਪਣੇ ਇਲਾਕੇ ਵਿੱਚ, ਆਪਣੇ ਹਲਕੇ ਦੇ ਵਿੱਚ ਕੰਮ ਕਰ ਸਕਣ। ਖਾਸ ਕਰਕੇ ਉਹਨਾਂ ਦਾ ਮੇਨ ਮਕਸਦ ਆ ਕਿ ਜਿਹੜੇ ਇਲਾਕੇ ਦੇ ਵਿੱਚ ਨਸ਼ਿਆਂ ਦਾ ਰੁਝਾਨ ਵੱਧ ਚੁੱਕਾ ਆ ਔਰ ਨਸ਼ਿਆਂ ਦੇ ਨਾਲ ਹੁਣ ਤਾਜ਼ਾ ਹੀ ਬਾਬਾ ਬਕਾਲਾ ਹਲਕੇ ਵਿੱਚ 3 ਮੌਤਾਂ ਜਿਹੜੀਆਂ ਉਹ ਲਗਾਤਾਰ ਨੌਜਵਾਨਾਂ ਦੀ ਹੋ ਚੁੱਕੀਆਂ ਨੇ, ਜੋ ਪਰਿਵਾਰਾਂ ਵਾਸਤੇ ਬੜਾ ਕਹਿਰ ਟੁੱਟ ਗਿਆ। ਉਹਨਾਂ ਕਿਹਾ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਐਲਾਨ ਕੀਤਾ ਸੀ ਵੀ ਜੇਕਰ ਜਿੱਥੇ ਕੋਈ ਨਸ਼ਾ ਵਿਕਦਾ ਜਾਂ ਨਸ਼ੇ ਦਾ ਇਸਤੇਮਾਲ ਹੁੰਦਾ, ਉਸ ਹਲਕੇ ਦਾ, ਉਸ ਜ਼ਿਲ੍ਹੇ ਦਾ ਜਿਹੜਾ ਪੁਲਿਸ ਅਧਿਕਾਰੀ ਆ ਉਹ ਜ਼ਿੰਮੇਵਾਰ ਹੋਊਗਾ। ਉਹਨਾਂ ਨੂੰ ਮੰਗ ਕੀਤੀ ਹੈ ਵੀ ਜੇ 3 ਮੌਤਾਂ ਹੋ ਗਈਆਂ ਨੇ, ਇਹ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਦੇ 302 ਭਾਵ ਕਤਲ ਦਾ ਮਤਲਬ ਮੁਕੱਦਮਾ ਜਿਹੜਾ ਦਰਜ ਹੋਣਾ ਚਾਹੀਦਾ। PTC news ਦਾ ਵੀ ਧੰਨਵਾਦ ਕਰਦੇ ਹਾਂ ਕਿਹਾ ਕਿ ਉਹਨਾਂ ਦੇ ਜਿਹੜੇ ਮੁੱਦੇ ਆ, ਉਹਨਾਂ ਦੀਆਂ ਜੋ ਮੁਸ਼ਕਲਾਂ ਨੇ, ਉਹ ਇਸ ਮੀਡੀਆ ਰਾਹੀਂ ਸੀ, PTC news ਰਾਹੀਂ ਸਰਕਾਰ ਤੱਕ ਪੁੱਜਦਾ ਹੋਈ ਆ, ਤਾਂ ਹੀ ਸਰਕਾਰ ਜਿਹੜੀ ਹਰਕਤ ਵਿੱਚ ਆਈ ਆ, ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਪੈਰਲ ਦਿੱਤੀ ਆ। ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, ਪਿੰਡ ਜੱਲੂਪੁਰ ਖੈੜਾ।